ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਮਾਲਪੂੜੇ ਬਣਾਉਣ ਗੁੜ ਦੇ। ਆਓ ਤੁਹਾਨੂੰ ਦੱਸਦੇ ਹਾਂ ਕਿੱਦਾਂ ਬਣਨੇ ਨੇ। ਆਪਾਂ ਸਭ ਤੋਂ ਪਹਿਲਾਂ ਗੁੜ ਲੈਣਾ ਹੈ ਤੇ ਉਹਨੂੰ ਇਸ ਤਰ੍ਹਾਂ ਪੀਸ ਲੈਣਾ ਹੈ। ਗੁੜ ਨੂੰ ਛੋਟੇ ਛੋਟੇ ਪੀਸ ਗੁੜ ਦੇ ਕਰ ਲੈਣੇ ਨੇ, ਤਾਂ ਜੋ ਆਪਾਂ ਨੂੰ ਇਹ ਆਸਾਨ ਹੋ ਸਕੇ, ਘੋਲਣ ਦੇ ਵਿੱਚ ਕੋਈ ਮੁਸ਼ਕਲ ਨਾ ਆਵੇ। ਗੁੜ ਜਿਹੜਾ ਬਿਲਕੁਲ ਆਪਾਂ ਬਰੀਕ ਕਰ ਲੈਣਾ ਵਾ, ਜਿੰਨਾ ਗੁੜ ਆਪਾਂ ਨੂੰ ਚਾਹੀਦਾ ਵਾ। ਜੇ ਆਪਾਂ ਅੱਧਾ ਕਿਲੋ ਗੁੜ ਪਾਉਣਾ ਵਾ ਤੇ ਇਹਨੂੰ ਅੱਧਾ ਕਿਲੋ ਗੁੜ ਨੂੰ ਚੰਗੀ ਤਰ੍ਹਾਂ ਪੀਸ ਲੈਣਾ ਵਾ ਤੇ ਉਨਾ ਹੀ ਇਹਦੇ ਵਿੱਚ ਆਪਾਂ ਆਟਾ ਪਾਉਣਾ ਹੈ, ਉਹ ਅੱਗੇ ਤੁਹਾਨੂੰ ਦੱਸਦੇ ਨੇ। ਪਹਿਲਾਂ ਆਪਾਂ ਗੁੜ ਜਿਹੜਾ ਵਾ ਉਹ ਬਰੀਕ ਕਰ ਲਈਏ। ਚੰਗੀ ਤਰ੍ਹਾਂ ਬਰੀਕ ਕੀਤਾ ਹੋਊਗਾ ਤੇ ਕੋਈ ਮੁਸ਼ਕਲ ਨਹੀਂ ਆਪਾਂ ਨੂੰ ਘੋਲਣ ਵਿੱਚ ਆਏਗੀ, ਫਿਰ ਛੇਤੀ ਜਲਦੀ ਘੁਲ ਜਾਂਦਾ ਏ। ਇਹ ਗੁੜ ਜਿਹੜਾ ਹੁਣ ਆਪਾਂ ਪੀਸ ਲਿਆ ਏ, ਜਿੰਨੀ ਆਪਾਂ ਨੂੰ ਜ਼ਰੂਰਤ ਹੈ ਮਿੱਠੇ ਦੇ ਹਿਸਾਬ ਨਾਲ। ਜੇ ਕੋਈ ਘੱਟ ਮਿੱਠਾ ਖਾਂਦਾ ਵਾ, ਓਨਾ ਘੱਟ ਪਾ ਲਓ, ਜੇ ਕੋਈ ਜ਼ਿਆਦਾ ਮਿੱਠਾ ਖਾਂਦਾ ਹੈ ਤੇ ਜ਼ਿਆਦਾ ਪਾ ਲਓ, ਉਹ ਆਪਣੇ ਤਰੀਕੇ ਦੇ ਨਾਲ ਹਿਸਾਬ ਨਾਲ ਪਾ ਲਓ। ਲਓ ਜੀ, ਆਪਾਂ ਗੁੜ ਜਿਹੜਾ ਪੀਹ ਲਿਆ ਏ, ਹੁਣ ਇਹਦੇ ਵਿੱਚ ਆਪਾਂ ਪਾਣੀ ਐਡ ਕਰ ਦੇਣਾ ਏ। ਪਾਣੀ ਐਡ ਕਰਕੇ ਇਹਨੂੰ ਪੰਜ ਦਸ ਮਿੰਟ ਵਾਸਤੇ ਇਸ ਤਰ੍ਹਾਂ ਹੀ ਛੱਡ ਦੇਣਾ ਏ, ਤਾਂ ਕਿ ਜੋ ਘੁਲ ਜਾਏ ਆਸਾਨੀ ਦੇ ਨਾਲ। ਇਸ ਤਰ੍ਹਾਂ ਇਹਦੇ ਵਿੱਚ ਆਪਾਂ ਚਮਚੇ ਦੇ ਨਾਲ ਹਿਲਾ ਦਿਆਂਗੇ, ਤਾਂ ਜੋ ਜਿਹੜੇ ਛੋਟੇ ਪੀਸ ਵਾ ਉਹ ਵੀ ਜਲਦੀ ਖੁਰ ਜਾਣ ਤੇ ਤਾਂ ਜੋ ਆਸਾਨੀ ਦੇ ਨਾਲ ਘੁਲ ਕੇ ਆਪਣਾ ਜਿਹੜਾ ਘੋਲ ਤਿਆਰ ਹੋ ਜਾਵੇ। ਇਹਨੂੰ ਚੰਗੀ ਤਰ੍ਹਾਂ ਆਪਾਂ ਇਸ ਤਰ੍ਹਾਂ ਖੋਰ ਕੇ ਤਿਆਰ ਕਰ ਲੈਣਾ ਹੈ। ਸਾਉਣ ਦੇ ਮਹੀਨੇ ਦੇ ਵਿੱਚ ਮਾਲਪੂੜੇ ਹਰ ਕੋਈ ਚਾਹੁੰਦਾ ਹੈ ਬਣਾ ਕੇ ਖਾਈਏ, ਤੇ ਉਹ ਵੀ ਬਹੁਤ ਹੀ ਆਸਾਨ ਤਰੀਕੇ ਨਾਲ। ਲਓ ਜੀ, ਇੱਧਰ ਹੁਣ ਆਪਾਂ ਆਟਾ ਲੈ ਲਿਆ ਏ, ਉਹਦੇ ਵਿੱਚ ਹੁਣ ਆਪਾਂ ਜਿਹੜਾ ਗੁੜ ਦਾ ਪਾਣੀ ਏ ਉਹ ਇਹਦੇ ਵਿੱਚ ਆਪਾਂ ਐਡ ਕਰਾਂਗੇ। ਆਪਾਂ ਇਹਨੂੰ ਪੁਣ ਲਵਾਂਗੇ ਤਾਂ ਜੋ ਇਹਦੇ ਵਿੱਚ ਕੋਈ ਚੀਜ਼ ਨਾ ਹੋਵੇ ਤੇ ਉਹ ਵਿੱਚ ਨਾ ਜਾਵੇ, ਬਿਲਕੁਲ ਸਾਫ਼ ਹੋਵੇ। ਇਹ ਆਪਾਂ ਆਪਣੇ ਹਿਸਾਬ ਦੇ ਨਾਲ ਪਾਈ ਜਾਣਾ ਏ, ਨਾ ਜ਼ਿਆਦਾ ਗਾੜ੍ਹਾ ਰੱਖਣਾ ਤੇ ਨਾ ਜ਼ਿਆਦਾ ਪਤਲਾ। ਇਹਨੂੰ ਆਪਾਂ ਇਸੇ ਤਰ੍ਹਾਂ ਥੋੜ੍ਹਾ ਥੋੜ੍ਹਾ ਪਾ ਕੇ ਤੇ ਘੋਲੀ ਜਾਣਾ ਏ। ਇਹਨੂੰ ਚੰਗੀ ਤਰ੍ਹਾਂ ਮੁਲਾਇਮ ਕਰਨਾ ਹੈ ਘੋਲ ਕੇ, ਤੇ ਇਹ ਆਪਣਾ ਥੋੜ੍ਹਾ ਜਿਹਾ ਜੇ ਸੰਘਣਾ ਹੈ ਇਹਦੇ ਵਿੱਚ। ਇਹ ਨਹੀਂ ਆ ਵੀ ਆਪਾਂ ਜੇ ਗੁੜ ਦਾ ਪਾਣੀ ਜਿੰਨਾ ਪਾਇਆ ਉਹੀ ਪਾਉਣਾ ਹੈ, ਆਪਾਂ ਸਿੰਪਲ ਪਾਣੀ ਬਾਅਦ ਦੇ ਵਿੱਚ ਇਹਦੇ ਵਿੱਚ ਪਾ ਸਕਦੇ ਹਾਂ। ਜੇ ਆਪਣਾ ਮਿੱਠਾ ਘੱਟ ਲੱਗਦਾ ਤੁਹਾਨੂੰ, ਇਹਦੇ ਵਿੱਚ ਤੁਸੀਂ ਖੰਡ ਵੀ ਐਡ ਕਰ ਸਕਦੇ ਆ, ਉਹ ਆਪਣੀ ਤੁਹਾਡੀ ਚੋਇਸ ਆ। ਜੇ ਗੁੜ ਹੋਰ ਐਡ ਕਰਨਾ ਤੇ ਉਹ ਆਪਾਂ ਜਿਸ ਤਰ੍ਹਾਂ ਅੱਗੇ ਘੋਲਿਆ ਸੀ ਗੁੜ, ਉੱਦਾਂ ਹੀ ਘੋਲ ਕੇ ਇਹਦੇ ਵਿੱਚ ਪਾ ਸਕਦੇ ਹਾਂ। ਆਪਾਂ ਨੂੰ ਥੋੜ੍ਹੀ ਜ਼ਰੂਰਤ ਪੈਣੀ ਹੈ ਜੇ ਹੋਰ, ਤੇ ਉਹ ਲਓ ਜੀ, ਆਪਾਂ ਵਿੱਚ ਪਾ ਦਿੱਤਾ ਆ। ਇਸ ਤਰ੍ਹਾਂ ਕਰਕੇ ਆਪਾਂ ਥੋੜ੍ਹਾ ਥੋੜ੍ਹਾ ਪਾਈ ਜਾਣਾ ਏ, ਨਾਲ ਨਾਲ ਇਹਨੂੰ ਆਪਾਂ ਘੋਲੀ ਜਾਣਾ ਏ।
ਇਹਨੂੰ ਚੰਗੀ ਤਰ੍ਹਾਂ ਸੌਫਟ ਕਰਨਾ ਏ। ਸਾਉਣ ਦੇ ਮਹੀਨੇ ਦੇ ਵਿੱਚ ਪੂੜੇ ਬਹੁਤ ਹੀ ਸਵਾਦ ਲੱਗਦੇ ਨੇ। ਉੱਧਰੋਂ ਨਿੱਕਾ ਨਿੱਕਾ ਮੀਂਹ ਪੈਂਦਾ ਹੋਵੇ ਤੇ ਪੂੜੇ ਬਣਾਈਏ ਤੇ ਮਜ਼ਾ ਹੀ ਆ ਜਾਵੇ ਖਾਣ ਦਾ। ਬਹੁਤ ਹੀ ਵਧੀਆ ਇਹ ਰੈਸਪੀ ਹੈ, ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਹੁਣ ਆਪਾਂ ਇਹਦੇ ਵਿੱਚ ਅਜੇ ਥੋੜ੍ਹਾ ਜਿਹਾ ਹੋਰ ਐਡ ਕਰਾਂਗੇ, ਕਿਉਂਕਿ ਇਹ ਬਹੁਤ ਜ਼ਿਆਦਾ ਸੰਘਣਾ ਵਾ। ਥੋੜ੍ਹਾ ਥੋੜ੍ਹਾ ਪਾ ਕੇ ਇਹਨੂੰ ਆਪਾਂ ਪਤਲਾ ਕਰਨਾ ਵਾ, ਬਿਲਕੁਲ ਪਤਲਾ, ਐ ਸੌਫਟ ਪਤਲਾ ਕਰਨਾ ਏ। ਤੇ ਇਸ ਤਰ੍ਹਾਂ ਆਪਾਂ ਇਹਨੂੰ ਘੋਲੀ ਜਾਣਾ ਏ। ਅੱਜ ਕੱਲ੍ਹ ਦੇ ਬੱਚਿਆਂ ਨੂੰ ਇਹਨਾਂ ਬਾਰੇ ਬਹੁਤ ਘੱਟ ਪਤਾ ਏ ਕਿ ਮਾਲ ਪੂੜੇ ਹੁੰਦੇ ਕੀ ਨੇ, ਪਰ ਆਪਾਂ ਨੂੰ ਜ਼ਰੂਰ ਬਣਾਉਣੇ ਚਾਹੀਦੇ ਨੇ ਤਾਂ ਜੋ ਵਿਰਸਾ ਆਪਣਾ ਆਪਣੇ ਬੱਚਿਆਂ ਨੂੰ ਯਾਦ ਰਵੇ, ਭੁੱਲ ਨਾ ਜਾਣ। ਅੱਜ ਕੱਲ੍ਹ ਦੇ ਬੱਚਿਆਂ ਨੂੰ ਤਾਂ ਇਹ ਵੀ ਨਹੀਂ ਪਤਾ ਹੁੰਦਾ ਕਿ ਇਹ ਕੀ ਚੀਜ਼ ਹੁੰਦੀ ਹੈ ਅਤੇ ਕਿੱਦਾਂ ਬਣਦੀ ਹੈ। ਲਓ ਜੀ, ਆਪਣਾ ਇਹ ਜਿਹੜਾ ਵਾ ਘੋਲ ਤਿਆਰ ਹੋ ਚੁੱਕਾ ਹੈ, ਬਿਲਕੁਲ ਐ ਸੌਫਟ ਤੇ ਪਤਲਾ। ਇਸ ਤਰ੍ਹਾਂ ਆਪਾਂ ਇਹਨੂੰ ਬਿਲਕੁਲ ਪਤਲਾ ਕਰਨਾ ਏ। ਜਿਹੜਾ ਆਪਣਾ ਘੋਲ ਹੈ ਸੌਫਟ ਐ ਹੋ ਜਾਵੇ, ਤਵੇ ਦੇ ਉੱਪਰ ਪੈ ਸਕੇ। ਜ਼ਿਆਦਾ ਪਤਲਾ ਵੀ ਨਹੀਂ ਕਰਨਾ ਹੈਗਾ, ਸੌਫਟ ਜਿਹਾ ਰੱਖਣਾ ਏ, ਨਾ ਪਤਲਾ ਹੋਵੇ ਬਾਹਲਾ ਨਾ ਸੰਘਣਾ। ਇਸ ਤਰ੍ਹਾਂ ਚੈੱਕ ਕਰ ਲਓ ਇੱਕ ਵਾਰੀ। ਇਹ ਹੁਣ ਆਪਣਾ ਰੈਡੀ ਹੋ ਚੁੱਕਾ ਏ ਤੇ ਹੁਣ ਆਪਾਂ ਇਹਨਾਂ ਨੂੰ ਬਣਾਉਣ ਦੀ ਤਿਆਰੀ ਕਰਦੇ ਹਾਂ ਤੇ ਤੁਹਾਨੂੰ ਦੱਸਦੇ ਹਾਂ ਵੀ ਇਹਨੂੰ ਕਿੱਦਾਂ ਬਣਾਉਣਾ ਏ ਤੇ ਫਿਰ ਅੱਗੇ ਕੀ ਕਰਨਾ ਏ, ਫਿਰ ਤੁਹਾਨੂੰ ਦੱਸਦੇ ਹਾਂ। ਹੁਣ ਆਪਾਂ ਆਓ ਦੱਸੀਏ। ਹੁਣ ਆਪਾਂ ਲੋ ਲੋਅ ਦੇ ਉੱਪਰ ਆਪਾਂ ਤੇਲ ਜਿਹੜਾ ਉਹ ਲਗਾ ਦਿੱਤਾ ਹੋਇਆ ਏ। ਇਹ ਜ਼ਿਆਦਾ ਓਇਲੀ ਨਹੀਂ ਆਪਾਂ ਬਣਾਉਣੇ ਹੈਗੇ, ਇਸ ਆਪਾਂ ਸਿੰਪਲ ਤਰੀਕੇ ਦੇ ਨਾਲ ਬਣਾਉਣੇ ਨੇ, ਜਿਹਦੇ ਨਾਲ ਨੁਕਸਾਨ ਵੀ ਨਾ ਕੋਈ ਹੋ ਸਕੇ। ਇਸ ਤਰ੍ਹਾਂ ਬਣਾਵਾਂਗੇ ਤੇ ਕੋਈ ਸਾਰੇ ਕੋਈ ਖਾ ਸਕਦਾ, ਬੱਚੇ ਬਜ਼ੁਰਗ ਸਾਰੇ ਖਾ ਸਕਦੇ ਨੇ। ਤਵੇ ਦੇ ਉੱਪਰ ਆਪਾਂ ਘੋਲ ਪਾਤਾ ਹੈ ਤੇ ਹੁਣ ਆਪਾਂ ਪਿੱਪਲ ਦੇ ਪੱਤੇ ਪਿੱਪਲ ਦੇ ਪੱਤੇ ਜਿਹੜੇ ਆ ਉਹਦੀ ਮਦਦ ਦੇ ਨਾਲ ਆਪਾਂ ਇਹਨਾਂ ਨੂੰ ਫੈਲਾਉਣਾ ਏ। ਜਿੰਨੀ ਕੁ ਆਪਣੀ ਰੋਟੀ ਹੁੰਦੀ ਉੱਦਾਂ ਕੁ ਇਹਨੂੰ ਫੈਲਾ ਦੇਣਾ ਵਾ। ਫੈਲਾ ਕੇ ਫਿਰ ਇਹਦਾ ਆਪਾਂ ਵੇਟ ਕਰਨਾ ਏ ਇੱਕ ਪਾਸਾ ਸਿਕਣ ਦਾ। ਜਦੋਂ ਇੱਕ ਪਾਸਾ ਇਹਦਾ ਸਿਕ ਜੇਗਾ, ਫਿਰ ਆਪਾਂ ਇਹਦਾ ਪਾਸਾ ਪਲਟਾਂਗੇ ਥੋੜ੍ਹਾ ਜਿਹਾ ਆਇਲ ਲਾ ਕੇ। ਇਹਦੇ ਵਿੱਚ ਆਪਾਂ ਬਿਲਕੁਲ ਵੀ ਜ਼ਿਆਦਾ ਆਇਲ ਨਹੀਂ ਰੈਡੀ ਤਿਆਰ, ਆਪਾਂ ਆਇਲ ਜਿਹੜਾ ਵਾ ਵਰਤਿਆ, ਬਿਲਕੁਲ ਥੋੜ੍ਹਾ ਆਇਲ ਲਾਇਆ ਵਾ, ਉਹ ਵੀ ਆਪਾਂ ਸਰ੍ਹੋਂ ਦਾ ਲਾਇਆ ਹੈ ਤੇਲ, ਜਿਹਨੂੰ ਆਪਾਂ ਸਰ੍ਹੋਂ ਦਾ ਤੇਲ ਕਹਿੰਦੇ ਨੇ, ਆਪਾਂ ਉਹ ਯੂਜ਼ ਕੀਤਾ ਏ। ਵੇਖੋ ਕਿੱਡਾ ਸੋਹਣਾ ਕਲਰ ਆਇਆ ਏ। ਹੁਣ ਆਪਾਂ ਦੂਜੇ ਸਾਈਡ ਜਿਹੜੀ ਉਹ ਵੀ ਸੇਕ ਲੈਣੀ ਆ।
ਬਹੁਤ ਹੀ ਵਧੀਆ ਤੇ ਟੇਸਟੀ ਬਣਦੇ ਨੇ ਇਸ ਤਰ੍ਹਾਂ ਮਾਲਪੂੜੇ, ਗੁੜ ਦੇ ਮਾਲਪੂੜੇ। ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਸਾਉਣ ਦੇ ਮਹੀਨੇ ਵਿੱਚ ਜ਼ਰੂਰ ਬਣਾਉਣੇ ਚਾਹੀਦੇ ਨੇ, ਤਾਂ ਜੋ ਆਪਣਾ ਇਹ ਵਿਰਸਾ ਜਿਹੜਾ ਯਾਦ ਰਹੇ ਬੱਚਿਆਂ ਨੂੰ। ਅੱਜ ਕੱਲ੍ਹ ਆਪਣੀ ਨਵੀਂ ਪੀੜ੍ਹੀ ਨੂੰ ਬਿਲਕੁਲ ਵੀ ਪਤਾ ਨਹੀਂ, ਭੁੱਲਦੇ ਜਾ ਰਹੇ ਨੇ, ਤਾਂ ਇਹ ਜ਼ਰੂਰ ਬਣਾਉਣੇ ਚਾਹੀਦੇ ਨੇ, ਬੱਚਿਆਂ ਨੂੰ ਖਵਾਉਣੇ ਚਾਹੀਦੇ ਨੇ। ਇਹ ਵੀ ਇੱਕ ਰਸਮ ਹੁੰਦੀ ਹੈ ਸਾਉਣ ਮਹੀਨੇ ਦੀ। ਸਾਉਣ ਮਹੀਨੇ ਦੇ ਵਿੱਚ ਇਹਨੂੰ ਜ਼ਰੂਰ ਬਣਾਉਂਦੇ ਨੇ ਸਾਰੇ, ਤੇ ਬਣਾਓ। ਇਸ ਤਰ੍ਹਾਂ ਕਰਕੇ ਆਪਾਂ ਇੱਕ ਇੱਕ ਦੋ ਦੋ ਤਵੇ ਦੇ ਉੱਪਰ ਪਾਈ ਜਾਣੇ ਨੇ ਤੇ ਪਿੱਪਲ ਦੇ ਪੱਤਿਆਂ ਦੀ ਮਦਦ ਨਾਲ ਇਹਨਾਂ ਨੂੰ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਫੈਲਾਈ ਜਾਣਾ ਨੇ। ਤੇ ਲਓ ਜੀ, ਵੇਖੋ ਕਿੱਡਾ ਸੋਹਣਾ ਕਲਰ ਆਇਆ ਏ। ਬਹੁਤ ਹੀ ਸੋਹਣਾ ਕਲਰ ਤਿਆਰ ਹੋਇਆ ਏ, ਬਿਲਕੁਲ ਬਿਨਾਂ ਆਇਲ ਤੋਂ, ਬਿਲਕੁਲ ਜ਼ਿਆਦਾ ਆਇਲ ਨਹੀਂ ਇਹਨਾਂ ਨੂੰ ਲੱਗਾ ਹੋਇਆ। ਇਸ ਤਰ੍ਹਾਂ ਬਣਾਓ ਤੇ ਨਾਲ ਬਣਾਓ ਖੀਰ। ਖੀਰ ਦੇ ਨਾਲ ਤਾਂ ਬਹੁਤ ਹੀ ਜ਼ਿਆਦਾ ਸਵਾਦ ਲੱਗਦੇ ਨੇ। ਖੀਰ ਵੀ ਨਾਲ ਜ਼ਰੂਰ ਟਰਾਈ ਕਰਿਓ ਤੇ ਖਾਇਓ ਤੇ ਦੱਸਿਓ ਕਿੱਦਾਂ ਦੇ ਬਣੇ ਨੇ। ਸਹੀ ਤੇ ਆਪਣੇ ਰੈਡੀ ਕਰ ਲਏ ਨੇ ਤੇ ਹੁਣ ਖਾਵਾਂਗੇ, ਨਾਲ ਬਣਾਵਾਂਗੇ ਖੀਰ। ਖੀਰ ਦੇ ਨਾਲ ਇਹਨਾਂ ਨੂੰ ਆਪਾਂ ਆਪਾਂ ਸਾਰੇ ਜਾਣੇ ਖਾਵਾਂਗੇ, ਬੱਚਿਆਂ ਨੂੰ ਵੀ ਦੇਵਾਂਗੇ ਤੇ ਆਪ ਵੀ ਖਾਵਾਂਗੇ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਤੇ ਦੱਸਿਓ ਕਿੰਨੇ ਕਿੰਨੇ ਬਣਾਏ ਨੇ ਸਾਉਣ ਦੇ ਮਹੀਨੇ ਦੇ ਵਿੱਚ ਮਾਲਪੂੜੇ। ਬਹੁਤ ਹੀ ਜ਼ਿਆਦਾ ਸਵਾਦ ਬਣਦੇ ਨੇ। ਆਪਾਂ ਬਾਹਰ ਲੋਅ ਦੇ ਉੱਪਰ ਹੀ ਬਣਾਏ ਨੇ ਤੇ ਲੋਅ ਦੇ ਉੱਪਰ ਬਣਾਉਣ ਨਾਲ ਅੱਗ ਨਾਲ ਬਹੁਤ ਸਵਾਦ ਬਣਦੇ ਨੇ। ਮੱਠੀ ਮੱਠੀ ਅੱਗ ਹੋਵੇ ਤੇ ਉੱਪਰ ਮਾਲਪੂੜੇ ਬਣਦੇ ਹੋਣ ਤੇ ਮਜ਼ਾ ਹੀ ਆ ਜਾਵੇ ਖਾਣ ਦਾ ਵੀ। ਸਾਰੇ ਪਰਿਵਾਰ ਦੇ ਵਿੱਚ ਬੈਠ ਕੇ ਖਾਓ, ਬਹੁਤ ਹੀ ਮਜ਼ਾ ਆਉਂਦਾ ਹੈ ਪਰਿਵਾਰ ਦੇ ਵਿੱਚ ਬਹਿ ਕੇ ਖਾਣ ਦਾ। ਮਾਲਪੂੜੇ ਜਿਹੜੇ ਆਪਣੇ ਹੁਣ ਰੈਡੀ ਹੋ ਚੁੱਕੇ ਨੇ। ਇਸ ਤਰ੍ਹਾਂ ਹੀ ਆਪਾਂ ਸਾਰੇ ਤਿਆਰ ਕਰ ਲੈਣੇ ਨੇ, ਇੱਕ ਇੱਕ ਦੋ ਦੋ ਕਰਕੇ ਪਾਈ ਜਾਣੇ ਨੇ। ਸਾਰੇ ਜਣੇ ਖਾਇਓ ਤੇ ਨਾਲੇ ਦੱਸਿਓ ਵੀ ਇਹ ਕਿੱਦਾਂ ਦੇ ਬਣੇ ਨੇ। ਧੰਨਵਾਦ ਜੀ ਸਾਰਿਆਂ ਨੂੰ। ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਿਓ ਤੇ ਸਾਰੇ ਜਣੇ ਦੱਸਿਓ ਵੀ ਮਾਲਪੂੜੇ ਜਿਹੜੇ ਉਹ ਕਿੱਦਾਂ ਦੇ ਬਣੇ ਨੇ। ਕੋਈ ਹੋਰ ਨਵਾਂ ਤਰੀਕਾ ਵੀ ਹੋਊਗਾ ਤੇ ਜ਼ਰੂਰ ਦੱਸਿਓ ਸਾਨੂੰ। ਤੇ ਇਸ ਤਰੀਕੇ ਨਾਲ ਜਿਹੜੇ ਬਣਾਉਣੇ ਆਉਂਦੇ ਨੇ ਤੇ ਬਹੁਤ ਸਵਾਦ ਬਣਦੇ ਨੇ, ਤੇ ਜੇ ਕਿਸੇ ਨੂੰ ਨਵਾਂ ਤਰੀਕਾ ਆਉਂਦਾ ਹੋਵੇ, ਉਹ ਵੀ ਜ਼ਰੂਰ ਸਾਨੂੰ ਦੱਸਿਓ, ਫਿਰ ਅਸੀਂ ਉਹ ਵੀ ਟਰਾਈ ਕਰਾਂਗੇ। ਇਹ ਨੇ ਪਿੱਪਲ ਦੇ ਪੱਤੇ ਜੀ, ਇਹਨਾਂ ਦੀ ਮਦਦ ਦੇ ਨਾਲ ਆਪਾਂ ਤਿਆਰ ਕੀਤੇ ਨੇ। ਲਓ ਜੀ, ਖੀਰ ਵੀ ਆਪਣੀ ਰੈਡੀ ਨੇ ਤੇ ਮਾਲਪੂੜੇ ਵੀ ਰੈਡੀ ਨੇ, ਹੁਣ ਖਾਣ ਵਾਲੇ ਚਾਹੀਦੇ ਨੇ ਜੀ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।